ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਵਿਸਾਖੀ ਦਾ ਦਿਨ ਆਉਣ ਵਾਲਾ ਹੈ ਜੀ, ਤੇ ਜੇਕਰ ਉਸ ਦਿਨ ਤੱਕ ਤੁਸੀਂ ਮੂਲਮੰਤਰ ਦਾ ਜਾਪ ਕਰਕੇ ਪਾਣੀ ਪੀਂਦੇ ਰਹਿੰਦੇ ਹੋ ਤਾਂ ਤੁਹਾਨੂੰ ਇਸ ਦੇ ਫਾਇਦੇ ਸੁਣ ਕੇ ਹੈਰਾਨੀ ਹੋ ਜਾਵੇਗੀ, ਕਿਉਂਕਿ ਇਹਨਾਂ ਦਿਨਾਂ ਵਿੱਚ ਹੋਣ ਵਾਲਾ ਹੈ ਜੀ ਤੁਹਾਡੇ ਤੇ ਚਮਤਕਾਰ। ਇਸ ਲਈ ਤੁਸੀਂ ਮੂਲਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੂਲਮੰਤਰ ਦਾ ਜਾਪ ਕਰਕੇ ਪਾਣੀ ਪੀਣ ਦੇ ਫਾਇਦੇ। ਆਪਾਂ ਗੁਰੂ ਘਰ ਜਾਂਦਿਆਂ ਜਲ ਲੈ ਕੇ ਵੀ ਆਉਂਦੇ ਹਾਂ, ਕਿਉਂਕਿ ਉੱਥੇ ਗੁਰਬਾਣੀ ਦਾ ਜਾਪ ਹੁੰਦਾ ਹੈ। ਉਹ ਜਲ ਦੇ ਵਿੱਚ ਗੁਰਬਾਣੀ ਸਮਾ ਜਾਂਦੀ ਹੈ, ਆਪਣਾ ਅਸਰ ਮਨੁੱਖਾਂ ਦੇ ਉੱਪਰ ਕਰ ਦਿੰਦੀ ਹੈ। ਆਪਣੇ ਸਰੀਰ ਦੇ ਵਿੱਚ ਸੱਤਰ ਪ੍ਰਤੀਸ਼ਤ ਸਾਧ ਸੰਗਤ ਜੀ ਪਾਣੀ ਹੈ ਤੇ ਉਹ ਪਾਣੀ ਨਾਲ ਮਿਲ ਕੇ ਉਵੇਂ ਦੀ ਊਰਜਾ ਪ੍ਰਦਾਨ ਕਰਦੀ ਹੈ। ਇੱਕ ਨਾ ਵਿਗਿਆਨੀ ਹੋਇਆ ਸੀ, ਉਹਨੇ ਪਾਣੀ ਦੇ ਉੱਤੇ ਖੋਜ ਕੀਤੀ। ਉਹਨੇ ਦੋ ਗਲਾਸ ਪਾਣੀ ਭਰ ਕੇ ਰੱਖ ਲਏ। ਪਹਿਲੇ ਗਲਾਸ ਵਿੱਚ ਪਾਣੀ ਪਾ ਕੇ ਉਹਨੇ ਬੜੀਆਂ ਸਾਰੀਆਂ ਗਾਲਾਂ ਕੱਢੀਆਂ ਤੇ ਮਾੜੇ ਸ਼ਬਦ ਬੋਲੇ। ਫਿਰ ਉਸਨੇ ਉਹ ਪਾਣੀ ਦੀਆਂ ਕੁਝ ਬੂੰਦਾਂ ਦੂਰਬੀਨ ਨਾਲ ਚੈੱਕ ਕੀਤੀਆਂ। ਜਿੰਨੇ ਹੀ ਪਾਣੀ ਦੇ ਕ੍ਰਿਸਟਲ ਹਨ, ਉਹ ਸਾਰੇ ਹੀ ਟੁੱਟ ਗਏ ਤੇ ਕਾਲੇ ਹੋ ਗਏ। ਉਹ ਪਾਣੀ ਪੀਣ ਦੇ ਯੋਗ ਨਾ ਰਿਹਾ। ਫਿਰ ਦੂਜੇ ਗਲਾਸ ਦੇ ਵਿੱਚ ਕੋਲ ਰੱਖਿਆ ਗਿਆ ਰੱਬ ਦੇ ਅੱਗੇ ਗੱਲਾਂ ਕੀਤੀਆਂ, ਰੱਬ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਤੇ ਚੰਗੀਆਂ ਚੰਗੀਆਂ ਗੱਲਾਂ ਕੀਤੀਆਂ। ਉਹਦੀਆਂ ਬੂੰਦਾਂ ਜਦੋਂ ਫਿਰ ਦੂਰਬੀਨ ਦੇ ਵਿੱਚ ਰੱਖੀਆਂ ਗਈਆਂ, ਉਹ ਹੋਰ ਵੀ ਜ਼ਿਆਦਾ ਕ੍ਰਿਸਟਲ ਤਾਕਤ ਵਾਲੇ ਹੋ ਗਏ ਸਨ। ਪਾਣੀ ਦੇ ਕੋਲ ਸਭ ਤੋਂ ਜ਼ਿਆਦਾ ਖਿੱਚਣ ਵਾਲੀ ਤਾਕਤ ਹੈ। ਪਾਣੀ ਕੋਲ ਜੋ ਵੀ ਮਨੁੱਖ ਕੁਝ ਵੀ ਬੋਲਦਾ ਹੈ, ਉਹ ਉਸ ਨੂੰ ਆਪਣੇ ਵੱਲੋਂ ਵਿੱਚ ਰਿਕਾਰਡ ਕਰ ਲੈਂਦਾ ਹੈ, ਉਵੇਂ ਦਾ ਅੰਦਰ ਜਾ ਕੇ ਫਿਰ ਅਸਰ ਕਰਦਾ ਹੈ। ਗੁਰੂ ਘਰਾਂ ਵਿੱਚ ਜਿੰਨਾ ਕੀਰਤਨ ਹੁੰਦਾ ਹੈ, ਉਹ ਜਲ ਦੇ ਵਿੱਚ ਸਮਾ ਜਾਂਦਾ ਹੈ। ਪਾਤਸ਼ਾਹ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਸੀ। ਉਸ ਸਮੇਂ ਜਲ ਦੀ ਵਰਤੋਂ ਕਿਉਂ ਕੀਤੀ ਸੀ? ਲੱਸੀ ਜਾਂ ਦੁੱਧ ਦੀ ਵਰਤੋਂ ਕਿਉਂ ਨਹੀਂ ਕੀਤੀ ਗਈ? ਇਹਨਾਂ ਦੀ ਹੀ ਵਰਤੋਂ ਕਿਉਂ ਕੀਤੀ ਗਈ? ਉੱਥੇ ਪਾਤਸ਼ਾਹ ਜੀ ਨੇ ਜਲ ਹੀ ਕਿਉਂ ਲਿਆ ਸੀ? ਵੇਖੋ ਜੀ, ਕਿਉਂਕਿ ਜਲ ਦੇ ਵਿੱਚ ਜੋ ਵੀ ਆਪਾਂ ਚੀਜ਼ ਪਾਉਂਦੇ ਹਾਂ, ਉਸ ਦੇ ਵਿੱਚ ਭਾਵੇਂ ਜੋ ਵੀ ਪਾ ਦਿਓ, ਉਹ ਆਪਣੇ ਵਿੱਚ ਸਮਾ ਲੈਂਦਾ ਹੈ। ਉਸ ਸਮੇਂ ਪਾਤਸ਼ਾਹ ਜੀ ਨੇ ਜਲ ਲਿਆ, ਪੰਜ ਬਾਣੀਆਂ ਦਾ ਜਾਪ ਕੀਤਾ ਤੇ ਹਮੇਸ਼ਾ ਕੇ ਪਿੱਛੇ ਨਹੀਂ ਲੱਗਿਆ ਹੁੰਦਾ, ਕਿਉਂਕਿ ਗੁਰਬਾਣੀ ਨੂੰ ਅਸੀਂ ਹੌਲੀ-ਹੌਲੀ ਹੀ ਪੜ੍ਹ ਸਕਦੇ ਹਾਂ, ਤਾਂ ਕਿ ਬੋਲਣ ਲੱਗਿਆਂ ਜੋ ਵੀ ਚੰਗਾ ਸਮਾਂ ਹੋਵੇ, ਜੋ ਵੀ ਇੱਕ ਕ੍ਰਿਸਟਲ ਦੇ ਰੂਪ ਵਿੱਚ ਹੋਵੇ ਤੇ ਉਹ ਪਾਣੀ ਵਿੱਚ ਸਮਾ ਜਾਵੇ।
ਉਹ ਜਦੋਂ ਪੰਜ ਬਾਣੀਆਂ ਜਲ ਦੇ ਕੋਲ ਬੋਲੀਆਂ ਜਾਂਦੀਆਂ ਹਨ, ਉਹਦੀਆਂ ਕੁਝ ਬੂੰਦਾਂ ਉੱਥੇ ਦੋ ਚਿੜੀਆਂ ਸਨ। ਕਹਿੰਦੇ ਕਿ ਜਦੋਂ ਪਾਤਸ਼ਾਹ ਜੀ ਨੇ ਅੰਮ੍ਰਿਤ ਪਾਨ ਕਰਵਾਇਆ ਤੇ ਉਹਨਾਂ ਨੂੰ ਉਹ ਬੂੰਦਾਂ ਪਿਆ ਦਿੱਤੀਆਂ। ਉਹ ਅੰਮ੍ਰਿਤ ਦੀਆਂ ਦੋ ਬੂੰਦਾਂ ਨੂੰ ਚਿੜੀਆਂ ਨੂੰ ਜਦੋਂ ਪੀ ਲਿਆ ਤਾਂ ਚਿੜੀਆਂ ਬਾਜ ਦੇ ਨਾਲ ਜਾ ਕੇ ਲੜਨ ਲਈ ਤਿਆਰ ਹੋ ਗਈਆਂ ਤੇ ਉਹਨਾਂ ਨੇ ਬਾਜ ਨੂੰ ਹੀ ਖਤਮ ਕਰ ਦਿੱਤਾ। ਇਹ ਗੱਲ ਜਦੋਂ ਮਾਤਾ ਅਜੀਤ ਕੌਰ ਜੀ ਨੂੰ ਪਤਾ ਲੱਗੀ ਤਾਂ ਉਹ ਘਰ ਗਏ ਤੇ ਉਹਨਾਂ ਨੇ ਕੁਝ ਪਤਾਸੇ ਲਿਆ ਕੇ ਜਲ ਵਿੱਚ ਪਾ ਦਿੱਤੇ। ਉੱਥੇ ਫਿਰ ਦਸਮ ਪਾਤਸ਼ਾਹ ਜੀ ਨੇ ਇੱਕ ਗੱਲ ਕਹੀ ਕਿ ਤੁਸੀਂ ਬਹੁਤ ਵਧੀਆ ਕੀਤਾ ਹੈ ਕਿ ਇਸ ਜਲ ਦੇ ਵਿੱਚ ਲਿਆ ਕੇ ਪਤਾਸੇ ਪਾ ਦਿੱਤੇ ਹਨ, ਇਹਦੇ ਨਾਲ ਖਾਲਸੇ ਵਿੱਚ ਪਿਆਰ ਵੀ ਬਣਿਆ ਰਹੇਗਾ। ਇਸ ਲਈ ਜਦੋਂ ਰੋਜ਼ ਆਪਾਂ ਪਾਣੀ ਭਰਦੇ ਹਾਂ ਜਾਂ ਜਿੱਥੋਂ ਵੀ ਤੁਸੀਂ ਪਾਣੀ ਪੀਂਦੇ ਹੋ, ਉਦੋਂ ਹਮੇਸ਼ਾ ਜ਼ਿਆਦਾ ਇੱਦਾਂ ਹੀ ਕਰਿਆ ਕਰੋ ਕਿ ਘੜਾ ਭਰ ਲਿਆ ਕਰੋ। ਮਿੱਟੀ ਦਾ ਘੜਾ ਲੈ ਕੇ ਉਸ ਵਿੱਚ ਪਾਣੀ ਭਰ ਦਿਓ। ਉੱਥੇ ਬੈਠ ਕੇ ਫਿਰ moolmantar da jaap ਕਰ ਲਿਆ ਕਰੋ। ਭਾਵੇਂ ਜਦੋਂ ਪਾਣੀ ਭਰ ਰਿਹਾ ਹੋਵੇ, ਖੜ੍ਹੇ ਖੜ੍ਹੇ ਹੀ ਪੰਜ ਦਸ ਵਾਰ moolmantar ਦਾ ਜਾਪ ਕਰ ਸਕਦੇ ਹੋ। ਤੇ ਜਦੋਂ ਇਹ ਘੜਾ ਭਰ ਜਾਂਦਾ ਹੈ ਤੇ ਕਿਸੇ ਨੂੰ ਵੀ ਪਾਣੀ ਦੇਣ ਸਮੇਂ ਵੀ moolmantar ਦਾ ਜਾਪ ਕਰੋ। ਜੇ ਅਸੀਂ ਚਾਹੁੰਦੇ ਹਾਂ ਕਿ ਮੇਰੇ ਧੀ ਜਾਂ ਪੁੱਤਰ ਸਿਆਣਾ ਹੋ ਜਾਵੇ, ਵਿੱਦਿਆ ਵਿੱਚ ਤੇਜ਼ ਹੋ ਜਾਵੇ, ਘਰ ਦੇ ਵਿੱਚ ਸੁੱਖ ਸਮਰਿੱਧੀ ਆ ਜਾਵੇ, ਸਾਡਾ ਜਿਹੜਾ ਕੋਈ ਘਰ ਦਾ ਜੀ ਐਸਾ ਹੈ ਜੋ ਨਸ਼ੇ ਤੇ ਲੱਗਾ ਹੋਇਆ ਹੈ ਜਾਂ ਸਾਡੇ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੈ, ਤੇ ਫਿਰ ਇਹ ਸਭ ਕੁਝ ਹੋਣਾ ਬੰਦ ਹੋ ਜਾਵੇਗਾ ਤੇ ਜਿਹੜੇ ਬੱਚੇ ਹਨ ਉਹ ਤੁਹਾਡੇ ਤਰੱਕੀ ਕਰਨਗੇ, ਲੜਾਈ ਝਗੜਾ ਬੰਦ ਹੋਵੇਗਾ, ਨਸ਼ਾ ਤੁਹਾਡੇ ਘਰ ਤੋਂ ਦੂਰ ਹੋ ਜਾਵੇਗਾ। ਸਾਰੇ ਹੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਪਰਿਵਾਰ ਦੇ ਜੀ ਪਿਆਰ ਵਿੱਚ ਰਹਿਣ, ਤਾਂ ਉਹਨਾਂ ਨੂੰ ਪਾਣੀ ਦੇਣ ਤੋਂ ਪਹਿਲਾਂ ਭਾਵ ਕਿ moolmantar ਦਾ ਜਾਪ ਜ਼ਰੂਰ ਕਰਿਆ ਕਰੋ। ਜੋ ਵੀ ਤੁਸੀਂ ਬੋਲੋਗੇ, ਜੋ ਵੀ ਤੁਸੀਂ ਚਾਹੋਗੇ, ਉਹ ਤੁਹਾਨੂੰ ਮਿਲ ਜਾਵੇਗਾ, ਕਿਉਂਕਿ ਜੋ ਵੀ ਪਾਣੀ ਦੇ ਕੋਲ ਤੁਸੀਂ ਅਰਦਾਸ ਬੇਨਤੀ ਕਰੋਗੇ, ਜਾਪ ਕਰੋਗੇ, ਉਸ ਦਾ ਅੰਦਰ ਪਾਣੀ ਦੇ ਵਿੱਚ ਸਮਾ ਜਾਵੇਗਾ, ਅਸਰ ਹੋ ਜਾਵੇਗਾ। ਇਸ ਨੂੰ ਲਗਾਤਾਰ ਇੱਕ ਦਿਨ ਹੀ ਤੁਸੀਂ ਭਾਵੇਂ ਕਰਕੇ ਵੇਖ ਲਓ, ਤੁਸੀਂ ਖੁਦ ਆਪਣੀ ਜ਼ਿੰਦਗੀ ਵਿੱਚ ਬਦਲਾਵ ਹੁੰਦਿਆਂ ਵੇਖੋਗੇ। ਸ਼ਾਮ ਨੂੰ ਬੈਠ ਕੇ ਤੇ ਸਵੇਰੇ ਬੈਠ ਕੇ ਰੋਜ਼ ਤੁਸੀਂ moolmantar ਦਾ ਸਾਰਾ ਹੀ ਪਰਿਵਾਰ ਜਾਪ ਕਰੋ। ਸਵੇਰੇ ਸਾਰੇ ਹੀ ਆਖ ਦਿੰਦੇ ਹਨ ਜੀ ਕਿਸੇ ਨੇ ਦਫ਼ਤਰ ਜਾਣਾ ਹੁੰਦਾ ਹੈ, ਕਿਸੇ ਨੇ ਖੇਤ ਜਾਣਾ ਹੁੰਦਾ ਹੈ, ਕਿਸੇ ਨੇ ਡੰਗਰ ਚੋਣੇ ਹੁੰਦੇ ਹਨ ਤੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਗੁਰਬਾਣੀ ਪੜ੍ਹਨ ਦਾ ਸਮਾਂ ਨਹੀਂ ਲੱਗਦਾ। ਰਾਤ ਨੂੰ ਤਾਂ ਆਪਾਂ ਸਾਰੇ ਹੀ ਘਰ ਆ ਜਾਂਦੇ ਹਾਂ ਤੇ ਘਰਾਂ ਦੇ ਵਿੱਚ ਸੱਤ ਵਜੇ ਦਾ ਸਮਾਂ ਤੇ ਇਹੋ ਜਿਹਾ ਹੁੰਦਾ ਹੈ ਕਿ ਜਦੋਂ ਸਾਰੇ ਜੀ ਘਰ ਵਿੱਚ ਆਉਣੇ ਆ ਜਾਂਦੇ ਹਨ। ਉਹ ਸਮੇਂ ਆਪਣੇ ਅੱਗੇ ਸਾਰੇ ਜਾਣੇ ਜਲ ਭਰ ਕੇ ਰੱਖ ਲਓ, ਭਾਵੇਂ ਲਾਗੇ ਗਲਾਸ ਗਲਾਸ ਹੀ ਰੱਖ ਲਓ। ਜਦੋਂ ਤੁਸੀਂ ਪ੍ਰਸ਼ਾਦਾ ਪਾਣੀ ਛਕ ਕੇ ਵਿਹਲੇ ਹੋ ਜਾਂਦੇ ਹੋ।
ਜਾਂ ਇੱਕ ਸਥਾਨ ਤੇ ਹੀ ਰੱਖ ਸਕਦੇ ਹੋ ਤੇ ਤੁਸੀਂ ਉਸ ਵੇਲੇ ਪਰਮਾਤਮਾ ਜੀ ਦੇ ਨਾਮ ਨੂੰ ਸਿਮਰਨਾ ਹੈ ਜਾਂ ਤੁਸੀਂ ਮੂਲਮੰਤਰ ਦਾ ਜਾਪ ਜਿਹੜਾ ਹੈ ਆਪਣੀ ਜ਼ੁਬਾਨ ਤੋਂ, ਆਪਣੀ ਰਸਨਾ ਤੋਂ ਉੱਚੀ ਉੱਚੀ ਬੋਲ ਕੇ ਕਰਨਾ ਹੈ। ਜੋ ਤੁਸੀਂ ਉੱਚੀ ਉੱਚੀ ਬੋਲ ਕੇ ਕਰੋਗੇ, ਉਹਦੇ ਵਿੱਚ ਸਾਰਾ ਵੀ ਜੋ ਤੁਸੀਂ ਬੋਲਿਆ ਹੈ ਉਸ ਜਲ ਦੇ ਵਿੱਚ ਸਮਾ ਜਾਵੇਗਾ। ਉਸ ਉਪਰੰਤ ਤੁਸੀਂ ਅਰਦਾਸ ਵੀ ਜ਼ਰੂਰ ਕਰਨੀ ਹੈ ਜੋ ਵੀ ਤੁਹਾਨੂੰ ਚਾਹੀਦਾ ਹੈ ਕਿ ਪਾਤਸ਼ਾਹ ਜੀ ਮੈਨੂੰ ਵਿੱਦਿਆ ਦੇ ਦਿਓ, ਮੈਨੂੰ ਸਫਲਤਾ ਦੇ ਦਿਓ, ਪਾਤਸ਼ਾਹ ਜੀ ਸਾਡਾ ਕੱਲ੍ਹ ਦਾ ਦਿਨ ਸੁੱਖਾਂ ਦਾ ਬਤੀਤ ਹੋਵੇ, ਪਾਤਸ਼ਾਹ ਜੀ ਘਰ ਦੇ ਵਿੱਚ ਲੜਾਈ ਝਗੜਾ ਨਾ ਹੋਵੇ, ਪਰਮਾਤਮਾ ਜੀ ਸਾਰੇ ਜੀ ਨਵੇਂ ਨਰੋਏ ਰਹਿਣ। ਜਦੋਂ ਤੁਸੀਂ ਇੱਦਾਂ ਬੋਲੀ ਗਏ ਤਾਂ ਤੁਸੀਂ ਆਪ ਇੱਕ ਦਿਨ ਲਗਾਤਾਰ ਇਸ ਨੂੰ ਕਰਕੇ ਵੇਖ ਲਓ, ਆਪਣੇ ਘਰ ਵਿੱਚ ਬਦਲਾਵ ਹੁੰਦਾ ਹੋਇਆ ਵੇਖੋਗੇ। ਤੁਸੀਂ ਕਿਸੇ ਤਰ੍ਹਾਂ ਦਾ ਵੀ ਜੇਕਰ ਰੋਗ ਹੈ ਉਹਦੇ ਨਾਲ ਕੱਟਿਆ ਜਾਵੇਗਾ। ਇੱਕ ਚੀਜ਼ ਜਦੋਂ ਆਪਾਂ ਸਾਰਿਆਂ ਨੇ ਹੋਰ ਕਰਨੀ ਹੈ, ਇੱਕ ਨਾ ਕੱਚ ਦੀ ਬੋਤਲ ਲੈਣੀ ਹੈ, ਉਸ ਨੂੰ ਤੁਸੀਂ ਅੱਧਾ ਪਾਣੀ ਨਾਲ ਭਰ ਲੈਣਾ ਹੈ। ਜਿਵੇਂ ਲੀਟਰ ਦੀ ਹੈ ਤੇ ਤੁਸੀਂ ਅੱਧੀ ਬੋਤਲ ਪਾਣੀ ਦੀ ਭਰ ਲੈਣੀ ਹੈ। ਕੱਚ ਦੀ ਬੋਤਲ ਹੀ ਹੋਣੀ ਚਾਹੀਦੀ ਹੈ ਤੇ ਸਾਫ਼ ਸੁਥਰੀ ਹੋਵੇ। ਉਸ ਨੂੰ ਤੁਸੀਂ ਅੱਧਾ ਪਾਣੀ ਨਾਲ ਭਰ ਲਓ। ਉਸ ਨੂੰ ਪਾਣੀ ਨੂੰ ਤੁਸੀਂ ਛੇ ਘੰਟੇ ਲਈ ਭਰ ਕੇ ਰੱਖਣਾ ਹੈ, ਜਿੱਥੇ ਧੁੱਪ ਆਉਂਦੀ ਹੋਵੇ ਉੱਥੇ ਛੇ ਘੰਟੇ ਲਈ ਰੱਖ ਦਿਓ। ਪਹਿਲੇ ਦੋ ਘੰਟੇ ਤੁਸੀਂ ਬਿਲਕੁਲ ਉਸ ਨੂੰ ਚੁੱਕਣਾ ਨਹੀਂ ਤੇ ਨਾ ਹੀ ਹਿਲਾਉਣਾ, ਉਵੇਂ ਦੀ ਉਵੇਂ ਰਹਿਣ ਦਿਓ। ਪਰ ਜੇਕਰ ਤੁਸੀਂ ਦਵਾਈਆਂ ਜਾਂ ਕੋਈ ਔਸ਼ਧੀ ਆਪਣੇ ਸਰੀਰ ਨੂੰ ਐਵੇਂ ਤੰਦਰੁਸਤੀ ਦੇ ਵਾਂਗ ਉਹ ਪਾਣੀ ਨੂੰ ਲਾਉਣਾ ਚਾਹੁੰਦੇ ਹੋ ਨਾ, ਤਾਂ ਉਸ ਪਾਣੀ ਨੂੰ ਘੱਟ ਤੋਂ ਘੱਟ ਛੇ ਤੋਂ ਅੱਠ ਘੰਟੇ ਧੁੱਪ ਵਿੱਚ ਰੱਖੋ। ਪਹਿਲੇ ਦੋ ਘੰਟੇ ਦੇ ਵਿੱਚ ਇਸ ਪਾਣੀ ਨੂੰ ਨਹੀਂ ਹਿਲਾਉਣਾ, ਬਿਲਕੁਲ ਵੀ ਨਹੀਂ। ਇਹਦੇ ਅੰਦਰ ਜੋ ਪਾਰਟੀਕਲ ਹੁੰਦੇ ਹਨ, ਇਹਦੇ ਅੰਦਰ ਜਿਹੜੇ ਕ੍ਰਿਸਟਲ ਹੁੰਦੇ ਹਨ ਨਿੱਕੇ ਨਿੱਕੇ, ਉਹ ਚਾਰਜਰ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਜਦੋਂ ਅਸੀਂ ਬੋਤਲ ਨੂੰ ਹਿਲਾ ਦਿੰਦੇ ਹਾਂ ਤੇ ਉਹ ਟੁੱਟ ਜਾਣਗੇ। ਇਸ ਲਈ ਇਸ ਪਾਣੀ ਨੂੰ ਹਿਲਾਉਣਾ ਨਹੀਂ। ਪਹਿਲੇ ਦੋ ਘੰਟੇ ਜਿਸ ਥਾਂ ਤੇ ਬੋਤਲ ਰੱਖੀ ਹੈ ਉੱਥੇ ਹੀ ਪਈ ਰਹਿਣ ਦਿਓ। ਨਾ ਹੀ ਉਹਦੇ ਥੱਲੇ ਕੋਈ ਲੱਕੜ, ਨਾ ਫੱਟੀ ਤੇ ਨਾ ਹੀ ਕੋਈ ਹੋਰ ਸ਼ੈ ਰੱਖਣੀ ਹੈ, ਧਰਤੀ ਦੇ ਨਾਲ ਟੱਚ ਕਰਨੀ ਹੈ। ਇਸ ਨੂੰ ਸਿੱਧੀ ਧੁੱਪ ਵਿੱਚ ਪਈ ਰਹਿਣ ਦੇਣਾ ਹੈ, ਜਿੱਥੇ ਕਿਸੇ ਚੀਜ਼ ਦੀ ਛਾਂ ਨਾ ਆਉਂਦੀ ਹੋਵੇ ਤੇ ਨਾ ਹੀ ਉੱਥੇ ਪਰਛਾਵਾਂ ਆਉਣਾ ਹੋਵੇ, ਉੱਥੇ ਤੁਸੀਂ ਇਸ ਨੂੰ ਰੱਖ ਦੇਣਾ ਹੈ। ਛੇ ਤੋਂ ਅੱਠ ਘੰਟੇ ਉੱਥੇ ਹੀ ਰੱਖੋ ਜਿੱਥੇ ਧੁੱਪ ਪੂਰੀ ਤਰ੍ਹਾਂ ਆਉਂਦੀ ਹੋਵੇ। ਬੋਤਲ ਨੂੰ ਪੂਰਾ ਨਹੀਂ ਭਰਨਾ, ਅੱਧੀ ਭਰਨਾ ਹੈ, ਕਿਉਂਕਿ ਪਾਣੀ ਦੇ ਅੰਦਰ ਜੋ ਕਿਰਿਆ ਹੋਵੇਗੀ ਨਾ, ਉਸ ਪਾਣੀ ਦੀ ਥਾਂ ਅੰਦਰ ਚਲੀ ਜਾਵੇਗੀ ਤੇ ਪੂਰਾ ਜੇਕਰ ਅਸੀਂ ਭਰ ਦੇਵਾਂਗੇ, ਇਸ ਨਾਲ ਤੁਸੀਂ ਛੇ ਅੱਠ ਘੰਟੇ ਪਾਣੀ ਦੀ ਬੋਤਲ ਨੂੰ ਆਪ ਜਾ ਕੇ ਵੇਖੋ ਕਿ ਛੋਟੇ ਛੋਟੇ ਬਬਲਸ ਬਣਨੇ ਸ਼ੁਰੂ ਹੋ ਜਾਣਗੇ ਤੇ ਛੋਟੇ ਛੋਟੇ ਟਿਮਕਣੇ ਜਿਹੇ ਬਣੇ ਹੋਣਗੇ। ਪਾਣੀ ਗਰਮ ਹੋ ਕੇ ਥੋੜ੍ਹਾ ਥੋੜ੍ਹਾ ਜਿਹਾ ਉੱਪਰ ਉੱਠ ਜਾਵੇਗਾ।
ਉਹ ਭਾਵ ਕਿ ਅਸੀਂ ਇਸ ਪਾਸੇ ਟਿਮਕਣੇ ਜਿਹੇ ਪਾਣੀ ਦੇ ਵਿੱਚ ਲੱਗੇ ਹੋਏ ਨਜ਼ਰ ਆਉਣਗੇ। ਫਿਰ ਕੀ ਕਰਨਾ ਹੈ, ਛੇ ਤੋਂ ਅੱਠ ਘੰਟੇ ਹੋ ਗਏ ਹਨ ਧੁੱਪ ਦੇ ਵਿੱਚੋਂ ਪਾਣੀ ਨੂੰ ਚੁੱਕ ਕੇ। ਇਸ ਪਾਣੀ ਨੂੰ ਕਦੇ ਵੀ ਤੁਸੀਂ ਫਰਿੱਜ ਵਿੱਚ ਨਹੀਂ ਰੱਖਣਾ, ਬਾਹਰੋਂ ਚੁੱਕਿਆ ਹੈ, ਪਾਣੀ ਗਰਮ ਹੈ ਕਿ ਚਲੋ ਫਰਿੱਜ 'ਚ ਰੱਖ ਲਈਏ, ਕਈ ਵਾਰੀ ਅਸੀਂ ਸੋਚ ਲੈਂਦੇ ਹਾਂ, ਪਰ ਨਹੀਂ ਰੱਖਣਾ। ਇਸ ਨੂੰ ਚੁੱਕਣਾ ਹੈ, ਦੋ ਤਿੰਨ ਘੰਟੇ ਇਸ ਨੂੰ ਫਿਰ ਇੱਦਾਂ ਹੀ ਪਿਆ ਰਹਿਣ ਦਿਓ। ਫਿਰ ਸਾਰਾ ਹੀ ਪਰਿਵਾਰ ਪਾਣੀ ਦਾ ਵਿੱਚ ਥੋੜ੍ਹਾ ਥੋੜ੍ਹਾ ਤੁਸੀਂ ਪੀ ਸਕਦੇ ਹੋ। ਜ਼ਰੂਰੀ ਨਹੀਂ ਕਿ ਸਾਰਾ ਇੱਕ ਦਿਨ ਹੀ ਪੀਣਾ ਹੈ, ਇੱਦਾਂ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਪਾਣੀ ਵਿੱਚ ਇੰਨੀ ਤਾਕਤ ਹੈ ਕਿ ਸਾਰੇ ਸਰੀਰ ਦੇ ਅੰਦਰ ਜਦੋਂ ਅਸੀਂ ਇਸ ਪਾਣੀ ਨੂੰ ਪੀਂਦੇ ਹਾਂ ਤਾਂ ਸੱਤਰ ਪ੍ਰਤੀਸ਼ਤ ਪਹਿਲਾਂ ਹੀ ਇਹ ਤਾਂ ਪਾਣੀ ਸੀ, ਜਦੋਂ ਪੀਤਾ ਤਾਂ ਉਹ ਅੰਦਰ ਵਾਲੇ ਪਾਣੀ ਨੂੰ ਵੀ ਓਨੀ ਹੀ ਊਰਜਾ ਤੇ ਤਾਕਤ ਨਾਲ ਭਰ ਜਾਂਦਾ ਹੈ। ਜਦੋਂ ਪਾਣੀ ਤੁਸੀਂ ਬਣਾਉਂਦੇ ਹੋ ਤਾਂ ਉਸ ਦਿਨ ਹੀ ਤੁਸੀਂ ਪਾਣੀ ਨੂੰ ਪੀ ਲੈਣਾ ਹੈ। ਜੇ ਹੋ ਸਕੇ ਤਾਂ ਕਈ ਵਾਰ ਨਹੀਂ ਪੀਤਾ ਜਾਂਦਾ, ਤਿੰਨ ਦਿਨ ਦੇ ਅੰਦਰ ਅੰਦਰ ਇਸ ਪਾਣੀ ਨੂੰ ਪੀ ਲੈਣਾ ਹੈ। ਤਿੰਨ ਦਿਨ ਤੋਂ ਬਾਅਦ ਇਹ ਪਾਣੀ ਨੂੰ ਜੇਕਰ ਨਹੀਂ ਪੀਣਾ ਤਾਂ ਇਸ ਨੂੰ ਤੁਸੀਂ ਰੋੜ ਵੀ ਸਕਦੇ ਹੋ। ਤਿੰਨ ਦਿਨ ਤੋਂ ਬਾਅਦ ਇਹ ਪਾਣੀ ਦੇ ਵਿੱਚ ਕੋਈ ਵੀ ਊਰਜਾ, ਕੋਈ ਵੀ ਐਨਰਜੀ ਨਹੀਂ ਰਹਿੰਦੀ। ਜੋ ਆਪਾਂ ਇਸ ਤੋਂ ਤਾਕਤ ਸਾਨੂੰ ਚਾਹੀਦੀ ਸੀ। ਇਸ ਪਾਣੀ ਨੂੰ ਤੁਸੀਂ ਰੋਜ਼ ਹੀ ਬਣਾ ਕੇ ਪੀ ਸਕਦੇ ਹੋ। ਹਫ਼ਤੇ ਵਿੱਚ ਦੋ ਦਿਨ ਤਾਂ ਜ਼ਰੂਰ ਹੀ ਪੀਓ। ਜੇਕਰ ਰੋਜ਼ ਪੀਂਦੇ ਹੋ ਲਗਾਤਾਰ ਇੱਕ ਮਹੀਨੇ ਵਿੱਚ ਤੁਸੀਂ ਆਪਣੇ ਸਰੀਰ ਵਿੱਚ ਚਮਤਕਾਰ ਹੁੰਦਾ ਹੋਇਆ ਵੇਖੋਗੇ। ਜਦੋਂ ਇੱਕ ਮਹੀਨਾ ਪੂਰਾ ਹੀ ਪੀ ਲਿਆ, ਉਸ ਤੋਂ ਬਾਅਦ ਹਫ਼ਤੇ 'ਚ ਦੋ ਤਿੰਨ ਵਾਰ ਤੁਸੀਂ ਪੀ ਸਕਦੇ ਹੋ। ਤੁਹਾਡੇ ਸਰੀਰ ਦੇ ਅੰਦਰ ਜਿਹੜੇ ਰੋਗ ਸਨ ਹੌਲੀ ਹੌਲੀ ਘਟਣੇ ਸ਼ੁਰੂ ਹੋ ਜਾਣਗੇ। ਤੁਹਾਡੇ ਸਰੀਰ ਵਿੱਚ ਚੰਗਾ ਬਦਲਾਵ ਆ ਜਾਵੇਗਾ। ਇਸ ਲਈ ਇੱਕ ਤਾਂ ਐਵੇਂ ਦਾ ਪਾਣੀ ਬਣਾ ਕੇ ਜ਼ਰੂਰ ਪੀਓ ਤੇ ਦੂਜਾ ਜੋ ਆਪਾਂ ਕਰਨਾ ਹੈ, ਮੂਲਮੰਤਰ ਦਾ ਜਾਪ ਕਰਕੇ ਹੀ ਪੀਣਾ ਹੈ। ਜੇ ਸਰੀਰ ਦੁਖਦਾ ਹੈ ਤਾਂ ਬੋਲੋ ਕਿ ਪਾਤਸ਼ਾਹ ਜੀ ਸਰੀਰ ਦੁਖਦਾ ਹੈ। ਜੇ ਸਰੀਰ 'ਚ ਥਕਾਵਟ ਹੈ ਤਾਂ ਪਰਮਾਤਮਾ ਜੀ ਨੂੰ ਕਹੋ ਕਿ ਸਾਨੂੰ ਤੰਦਰੁਸਤੀ ਬਖਸ਼ੋ, ਪਰਮਾਤਮਾ ਜੀ ਮੇਰੇ ਧੀ ਪੁੱਤ ਦਾ ਦਿਮਾਗ ਤੇਜ਼ ਹੋ ਜਾਵੇ, ਵਿੱਦਿਆ 'ਚ ਚੰਗੇ ਹੋ ਜਾਣ, ਫਿਰ ਦਿਮਾਗ ਉਵੇਂ ਦਾ ਹੀ ਕੰਮ ਕਰੇਗਾ। ਪਾਤਸ਼ਾਹ ਜੀ ਆਖਦੇ ਹਨ ਕਿ ਜਿਹੜੇ ਵੀ ਪਰਮਾਤਮਾ ਦਾ ਨਾਮ ਲੈ ਕੇ ਖਾਣ ਪੀਣ ਦਾ ਕੰਮ ਕਰਦੇ ਹਨ ਤੇ ਮੂਲਮੰਤਰ ਦਾ ਜਾਪ ਕਰਦੇ ਹੀ ਰਹਿੰਦੇ ਹਨ ਤੇ ਪਰਮਾਤਮਾ ਨੂੰ ਆਪਣੇ ਅੰਗ ਸੰਗ ਸਮਝਦੇ ਹਨ, ਤਾਂ ਉਹਨਾਂ ਦੇ ਲਈ ਪਰਮਾਤਮਾ ਜੀ ਵੀ ਹਰ ਵੇਲੇ ਹਾਜ਼ਰ ਨਾਜ਼ਰ ਹਨ। ਬਸ ਤੁਹਾਨੂੰ ਫਾਇਦਾ ਚੁੱਕਣਾ ਚਾਹੀਦਾ ਹੈ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਨੂੰ ਜਲਦ ਤੋਂ ਜਲਦ ਹਾਸਿਲ ਹੋ ਜਾਵੇ। ਸੋ ਸਾਧ ਸੰਗਤ ਜੀ, ਇਹਨਾਂ ਕੰਮਾਂ ਨੂੰ ਤੁਸੀਂ ਵਿਸਾਖੀ ਵਾਲੇ ਦਿਨ ਤੱਕ ਕਰਕੇ ਤਾਂ ਵੇਖੋ, ਤੁਹਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਖੁਦ ਬਦਲਾਵ ਹੁੰਦੇ ਹੋਏ ਨਜ਼ਰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।